ਅੱਜ ਰਾਜਪੁਰਾ ਦੀ ਸਰਕਾਰੀ ਆਈਟੀਆਈ ਦੇ ਵਿੱਚ ਟ੍ਰੈਫਿਕ ਪੁਲਿਸ ਅਤੇ ਪਟਿਆਲਾ ਪੁਲਿਸ ਦੇ ਵੱਲੋਂ ਨਸ਼ਿਆਂ ਨੂੰ ਲੈ ਕੇ ਇੱਕ ਸੈਮੀਨਾਰ ਅਤੇ ਇੱਕ ਨਸ਼ਾ ਛੁਡਾਊ ਰੈਲੀ ਦਾ ਆਯੋਜਨ ਕੀਤਾ ਗਿਆ, ਜੋ ਰਾਜਪੁਰਾ ਦੀ ਆਈਟੀਆਈ ਤੋਂ ਸ਼ੁਰੂ ਹੋ ਕੇ ਫੁਆਰਾ ਚੌਂਕ ਤੋਂ ਹੁੰਦਾ ਹੋਇਆ ਰਾਜਪੁਰਾ ਦੇ ਬਾਜ਼ਾਰਾਂ ਦੇ ਵਿੱਚੋਂ ਗੁਜ਼ਰਿਆ ਅਤੇ ਇਸ ਦੇ ਵਿੱਚ ਆਈਟੀਆਈ ਦੇ ਬੱਚਿਆਂ ਵੱਲੋਂ ਹੱਥਾਂ ਦੇ ਵਿੱਚ ਬੋਰਡ ਫੜੇ ਹੋਏ ਸੀ ਕਿ ਨਸ਼ਿਆਂ ਤੋਂ ਕਿਸ ਤਰ੍ਹਾਂ ਛੁਟਕਾਰਾ ਪਾਇਆ ਜਾ ਸਕਦਾ ਹੈ। ਉਕਤ ਰੈਲੀ ਦੇ ਸ਼ੁਰੂ ਹੋਣ ਤੋਂ ਪਹਿਲਾਂ ਰਾਜਪੁਰਾ ਦੀ ਆਈਟੀਆਈ ਦੇ ਵਿੱਚ ਟ੍ਰੈਫਿਕ ਪੁਲਿਸ ਰਾਜਪੁਰਾ ਤੇ ਪਟਿਆਲਾ ਪੁਲਿਸ ਦੇ ਵੱਲੋਂ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ ਸੀ, ਜਿਸ ਦੇ ਵਿੱਚ ਪੁਲਿਸ ਅਫਸਰਾਂ ਵੱਲੋਂ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਅਤੇ ਜੋ ਸਮਾਜ ਦੇ ਵਿੱਚ ਨਸ਼ਾ ਵੇਚਦੇ ਨੇ, ਉਹਨਾਂ ਨੂੰ ਫੜਾਉਣ ਵਾਸਤੇ ਇੱਕ ਜਾਗਰੂਕ ਕੈਂਪ ਦਾ ਆਯੋਜਨ ਵੀ ਕੀਤਾ ਗਿਆ ਸੀ। ਆਓ ਤੁਹਾਨੂੰ ਸੁਣਾਉਂਦੇ ਹਾਂ ਇਸ ਮੌਕੇ ਤੇ ਕੀ ਕੁਝ ਕਹਿਣਾ ਸੀ ਰਾਜਪੁਰਾ ਟ੍ਰੈਫਿਕ ਇੰਚਾਰਜ ਗੁਰਬਚਨ ਸਿੰਘ ਅਤੇ ਪਟਿਆਲਾ ਪੁਲਿਸ ਦੇ ਵੱਡੇ ਅਫਸਰਾਂ ਦਾ।
ਸਰ, ਕੀ ਨਾਂ ਹੈ ਜੀ ਆਪਣਾ?
ਮੇਰਾ ਨਾਮ ਹੈਗਾ ਏਐਸਆਈ ਰਾਮਸਰਨ। ਮੈਂ ਟ੍ਰੈਫਿਕ ਐਜੂਕੇਸ਼ਨ ਸੈੱਲ ਪਟਿਆਲਾ ਤੋਂ ਹਾਂ। ਸਾਡੇ ਐਸਐਸਪੀ ਸਾਹਿਬ ਪਟਿਆਲਾ ਵੱਲੋਂ ਸਾਡੀ ਜਿਹੜੀਆਂ ਇਹਨਾਂ ਦੀ ਡਿਊਟੀਆਂ ਲਾਈਆਂ ਹੋਈਆਂ ਨੇ, ਅਸੀਂ ਸਕੂਲਾਂ, ਕਾਲਜਾਂ 'ਚ, ਹੋਰ ਜਿੱਥੇ ਜਿੱਥੇ ਵੀ ਕੈਂਪ ਲਾਉਂਦੇ ਆ ਤੇ ਬੱਚਿਆਂ ਨੂੰ ਜਾਂ ਪਬਲਿਕ ਨੂੰ ਨਸ਼ਿਆਂ ਬਾਰੇ, ਟ੍ਰੈਫਿਕ ਰੂਲਾਂ ਬਾਰੇ ਤੇ ਸਾਈਬਰ ਬਾਰੇ ਅਤੇ ਹੋਰ ਜਿਹੜੀਆਂ ਵੀ ਗੌਰਮੈਂਟ ਵੱਲੋਂ ਹਦਾਇਤਾਂ ਆਉਂਦੀਆਂ, ਉਹਨਾਂ ਤੋਂ ਜਾਣੂ ਕਰਾਉਂਦੇ ਆ। ਅੱਜ ਅਸੀਂ ਇੱਥੇ ਜਿਹੜਾ ਆਈਟੀਆਈ ਰਾਜਪੁਰਾ ਵਿਖੇ ਅੱਜ ਜਸਦੇਵ ਸਿੰਘ ਜੀ ਵੱਲੋਂ ਸਾਨੂੰ ਇੱਕ ਇਤਲਾਹ ਮਿਲੀ ਸੀਗੀ ਵੀ ਇੱਥੇ ਆਓ, ਸਾਡੇ ਕੈਂਪ ਲੱਗ ਰਿਹਾ। ਅਸੀਂ ਪਹੁੰਚੇ ਹਾਂ ਤੇ ਬੱਚਿਆਂ ਨੂੰ ਡਰੱਗਸ ਬਾਰੇ, ਟ੍ਰੈਫਿਕ ਬਾਰੇ ਤੇ ਹੋਰ ਜਿਹੜੀਆਂ ਵੀ ਗੌਰਮੈਂਟ ਦੇ ਹਦਾਇਤਾਂ ਨੇ, ਉਹਨਾਂ ਬਾਰੇ ਜਾਣੂ ਕਰਾਇਆ ਗਿਆ ਤੇ ਬਾਕੀ ਬੱਚਿਆਂ ਨੇ ਬੜਾ ਧਿਆਨ ਨਾਲ ਇਹਦੀ ਗੱਲ ਸੁਣੀ ਹੈ ਤੇ ਉਹਨਾਂ ਨੇ ਪਾਲਣਾ ਕਰਨ ਦਾ ਹੁਕਮ, ਪਾਲਣਾ ਕਰਨ ਬਾਰੇ ਦੱਸਿਆ।
ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰਹਿਣ ਵਾਸਤੇ ਕਿਹੜੀ ਕਿਹੜੀ ਚੀਜ਼?
ਜਿਹੜਾ ਬੱਚਿਆਂ ਤੋਂ ਜਿਹੜਾ ਹੈਗਾ ਅੱਜ ਕੱਲ੍ਹ ਨਸ਼ੇ ਦਾ ਬਹੁਤ ਜ਼ਿਆਦਾ ਚੱਲ ਰਿਹਾ। ਨਸ਼ਿਆਂ ਬਾਰੇ ਬੱਚਿਆਂ ਨੂੰ ਦੱਸਿਆ ਵੀ ਜਿਹੜਾ ਇੱਕ ਕੋਈ ਮੁਹੱਲੇ 'ਚ ਉਹਨਾਂ ਦੇ ਨਸ਼ਾ ਕਰਦਾ, ਉਹਦੇ ਸਾਨੂੰ 181 ਜਾਂ 112 ਤੇ ਇਤਲਾਹ ਦਿੱਤੀ ਜਾਵੇ। ਉਹਨਾਂ ਨੂੰ ਅਸੀਂ ਬਿਲਕੁਲ ਉਹਨਾਂ ਦਾ ਨਾਂ ਸ਼ੋਅ ਨਹੀਂ ਹੋਊਗਾ ਤੇ ਨਸ਼ੇ ਦਾ ਜਿਹੜਾ ਵੇਚਦਾ, ਉਹਦੇ ਬਾਰੇ ਸਾਨੂੰ ਦੱਸੋ, ਅਸੀਂ ਉਹਨੂੰ ਕੈਚ ਕਰਕੇ ਸੰਬੰਧਿਤ ਪੁਲਿਸ ਸਟੇਸ਼ਨ ਜਿਹੜਾ ਨੇੜੇ ਲੱਗਦਾ, ਅਸੀਂ ਉਹਨੂੰ ਕਵਰ ਕਰਕੇ ਉਹਨੂੰ ਕਾਰਵਾਈ ਕਰਾਂਗੇ।
ਤੇ ਸਰ, ਇਹ ਹੁਣ ਪਹਿਲਾਂ ਤੁਸੀਂ ਕੀਤਾ ਜਾਂ ਹੋਰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਸ਼ਹਿਰ ਦੇ ਵਿੱਚ?
ਨਹੀਂ, ਇਹ ਲਗਾਤਾਰ ਹੀ ਚੱਲ ਰਹੇ ਨੇ। ਅਸੀਂ ਹੋਰ ਵੀ ਜਿਹੜਾ ਜਿਹੜਾ ਕਿੱਥੇ ਪਤਾ ਲੱਗਦਾ, ਕੈਂਪਿੰਗ ਲਾ ਕੇ ਲੋਕਾਂ ਨੂੰ ਜਾਗਰੂਕ ਕਰ ਰਹੇ ਨੇ ਇਸ ਬਾਰੇ। ਬਹੁਤ ਜ਼ਿਆਦਾ ਸਰਕਾਰ ਦੀ ਹਦਾਇਤਾਂ ਵੀ ਹੈਗੀਆਂ, ਵੈਸੇ ਵੀ ਅਸੀਂ ਸਾਡਾ ਰੂਲ ਵੀ, ਡਿਊਟੀ ਵੀ ਬਣਦੀ ਸਾਡੀ ਤੇ ਅਸੀਂ ਕਰ ਰਹੇ ਹਾਂ ਵਾਰ-ਵਾਰ।
ਕੀ ਕਹਿਣਾ ਚਾਹੋਗੇ ਬੱਚਿਆਂ ਨੂੰ?
ਸਰ, ਜਿੱਦਾਂ ਸ਼ਹਿਰ ਦੇ ਵਿੱਚ ਜੀ ਇਹ ਆਪਣੇ ਨਸ਼ੇ ਦਾ ਜਿਹੜਾ ਬਹੁਤ ਜ਼ਿਆਦਾ ਪ੍ਰਕੋਪ ਸੀਗਾ, ਜਿਸ ਤੇ ਪੰਜਾਬ ਸਰਕਾਰ ਵੱਲੋਂ ਮਾਨਯੋਗ ਡੀਜੀਪੀ ਸਾਹਿਬ ਪੰਜਾਬ ਵੱਲੋਂ ਹਦਾਇਤਾਂ ਆਈਆਂ ਸੀਗੀ ਜੀ, ਜਿਸ ਤੇ ਐਸਐਸਪੀ ਸਾਹਿਬ ਨੇ ਜੀ ਸਾਰੇ ਜ਼ਿਲ੍ਹੇ ਦੇ ਵਿੱਚ ਮੁੱਖ ਅਫਸਰ ਥਾਣਾ, ਸਾਡੇ ਜਿਹੜੇ ਐਜੂਕੇਸ਼ਨ ਸੈੱਲ ਟੀਮ ਦੇ ਇੰਚਾਰਜ ਨੇ ਜੀ, ਟ੍ਰੈਫਿਕ ਇੰਚਾਰਜ ਨੇ ਜੀ ਪਟਿਆਲੇ ਤੋਂ, ਸਾਡੇ ਡੀਐਸਪੀ ਟ੍ਰੈਫਿਕ ਪਟਿਆਲਾ ਨੇ, ਉਹਨਾਂ ਨੇ ਜੀ ਇੱਕ ਸੈਮੀਨਾਰ ਲਾਉਣ ਲਈ ਸਾਨੂੰ ਹੁਕਮ ਫਰਮਾਇਆ ਸੀਗਾ। ਅੱਜ ਅਸੀਂ IT ਚੌਂਕ IT ਵਿਖੇ ਆਏ ਸੀਗੇ। ਇੱਥੇ ਇੱਕ ਸੈਮੀਨਾਰ ਲਾ ਕੇ ਜੀ ਇੱਕ ਅਸੀਂ ਅੱਗੇ ਵੀ ਸਕੂਲਾਂ ਦੇ ਵਿੱਚ ਸਾਡੇ ਸੈਮੀਨਾਰ ਜਾਰੀ ਰਹਿਣਗੇ। ਬੱਚਿਆਂ ਨੂੰ ਜਿਹੜਾ ਨਸ਼ਿਆਂ ਤੋਂ ਦੂਰ ਰਹਿਣ ਲਈ ਅਸੀਂ ਇਹਨਾਂ ਨੂੰ ਅਪੀਲ ਕੀਤੀ ਹੈ ਵੀ ਡਰੱਗਸ ਕੋਈ ਵੀ ਤੁਹਾਨੂੰ ਕੋਈ ਇਸ ਗੱਲ ਲਈ ਭਰਮਾਉਂਦਾ ਹੈ, ਕੋਈ ਕਲਾਂਦਾ, ਨਸ਼ਿਆਂ 'ਤੇ ਨਹੀਂ ਲੱਗਣਾ ਤੇ ਇਹਨਾਂ ਤੋਂ ਦੂਰ ਰਹਿਣਾ, ਟ੍ਰੈਫਿਕ ਨਿਯਮ ਦੀ ਪਾਲਣਾ ਕਰਨਾ ਹੈ, ਬੁਲਟ ਸਲੈਂਸਰ ਤੇ ਪਟਾਕੇ ਨਹੀਂ ਮਾਰਨੇ ਜੀ ਤੇ ਜਿੱਦਾਂ ਕਿ ਮੋਬਾਈਲ ਫੋਨ ਦੀ ਵਰਤੋਂ ਨਹੀਂ ਕਰਨੀ ਜੀ।
ਕੋਈ ਰੈਲੀ ਵੀ ਕੱਢੀ ਜਾ ਰਹੀ ਹੈ?
ਹਾਂਜੀ, ਹੁਣ ਸਰ ਅਸੀਂ ਫੁਹਾਰਾ ਚੌਂਕ ਤੋਂ ਲੈ ਕੇ ਜੀ ਅਸੀਂ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੋਂ ਜਾਂਦੇ ਹੋਏ ਰੈਲੀ ਲੈ ਕੇ ਜਾ ਰਹੇ ਹਾਂ ਜੀ ਤੇ ਇਹ ਰੈਲੀ ਤੇ ਲੋਕਾਂ ਨੂੰ ਜਿਹੜੇ ਆਮ ਪਬਲਿਕ ਨੂੰ ਅਸੀਂ ਜਾਗਰੂਕ ਕਰਾਂਗੇ ਸਰ।
ਮੇਰਾ ਨਾਮ ਲੈਫਟੀਨੈਂਟ ਜਸਦੇਵ ਸਿੰਘ ਹੈ ਤੇ ਮੈਂ NCC Punjab battalion NCC army wing ਤੋਂ ਹਾਂ।
ਹਾਂਜੀ ਹਾਂਜੀ।
ਤੇ ਸਾਡਾ ਇਹ ਜਿਹੜਾ ਸਹਿਯੋਗ ਹੈ, ਇਹ ਬੱਚਿਆਂ ਨਾਲ ਰਿਲੇਟਡ ਹੈ। ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਜਿਹੜੇ ਨਸ਼ੇ ਤੋਂ ਦੂਰ ਰਹਿਣ। ਨਸ਼ੇ ਦਾ ਇੰਨਾ ਪ੍ਰਕੋਪ ਹੋ ਚੁੱਕਿਆ ਹੈ ਕਿ ਸਾਡੇ ਬੇਪਰਵਾਹ ਹੋ ਕੇ ਨਸ਼ੇ ਲੋਕੀ ਵੇਚਦੇ ਆ, ਖਾਂਦੇ ਆ, ਤੇ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਨੂੰ ਅਵੇਅਰ ਕੀਤਾ ਜਾਵੇ। ਇਸ ਲਈ ਜਿਹੜਾ ਸਾਡਾ ਇਹ ਛੋਟਾ ਜਿਹਾ ਪ੍ਰੋਗਰਾਮ ਸੀਗਾ, ਜਿਨ੍ਹਾਂ ਵਿੱਚ ਅੱਜ ਸਾਡੇ ਟ੍ਰੈਫਿਕ ਇੰਚਾਰਜ ਸਾਹਿਬ ਤੇ ਏਐਸਆਈ ਸਾਹਿਬ ਨੇ ਬਹੁਤ ਹੀ ਵਧੀਆ ਇਸ ਪ੍ਰੋਗਰਾਮ ਨੂੰ ਸਿਰ ਨੇਪਰੇ ਚਾੜਿਆ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।